ਸਾਰ ਪੜੀਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਾਹੀਆਂ ਪੈਂਦੀਆਂ ਨੇ ਸਾਰ ਰੋਕ ਕੇ ਗੱਲਾਂ ਸੁਣਿਓ 4 ਮਿੰਟ ਕਿਹਾ ਮੈਂ ਨਾ 6 ਮਿੰਟ ਹੋਰ ਨਾ 10 ਮਿੰਟ ਗੱਲ ਕਰੂੰਗਾ ਧਿਆਨ ਨਾਲ ਸੁਣਿਓ ਆਪਾਂ ਪਹਿਲੇ ਦਿਨ ਤੋਂ ਤੇ ਲੋਕ ਚਿਤਾਉਣਗੇ ਤੁਸੀਂ ਉਸ ਮੰਤਰੀ ਨੂੰ ਉਸ ਸਰਕਾਰ ਨੂੰ ਉਹਨਾਂ ਲੇਰਿਆਂ ਨੂੰ ਉਹ ਡਾਕੂਆਂ ਨੂੰ ਪਿੱਛੇ ਧੱਕਿਆ ਪਿੱਛੇ ਧੱਕਿਆ ਲੈ ਕਹ ਲਈ ਉਹ ਆਗਾ ਤੇ ਤੇਰੇ ਆਲੇ ਹਮਨੇ ਰੋਕੇ ਆ ਹਮਨੇ ਨਵੇਂ ਟਿਕਾਣੇ ਨਾਲ ਹਮਨੇ ਗੁੱਝੇ ਤੇ ਬੜੇ ਖਾਂਰਦਾਰ ਖੋਲਗੇ ਸਰਦਾਰ ਮੀਰ ਸਿੰਘ ਜੀ ਆਏ ਸਟੇਟ ਤੇ ਮੈਂ ਇਹਨਾਂ ਨਾਲ ਇਕੱਤਰ ਗੱਲ ਕਰਿਆ ਸੀ ਤਾਂ ਇਹਨਾਂ ਨੇ ਦੱਸਿਆ ਕਹਿੰਦੇ ਰੱਖਿਆ ਆਜ ਦੀ ਗੱਲ ਲੈਂਡ ਪੂਰਨ ਤੋਂ ਬਾਅਦ ਨਵੀਂ ਸਾਹਮਣੇ ਆ ਗਈ ਆ ਕਿ ਜਿਹੜੀ ਪੰਜਾਬ ਦੀ 20000 ਏਕੜ ਜੀ ਗਲਾਦਾ ਕੋਲੇ ਗਮਾਦਾ ਕੋਲੇ ਬੁੱਢਾ ਕੋਲੇ ਪਈ ਆ ਜਿਹੜੀਆਂ ਕਿਸਾਨਾਂ ਸਰਕਾਰਾਂ ਵੱਲੇ ਕੰਮ ਕੀਤੀ ਹੋਈ ਆ ਉਹ ਜ਼ਮੀਨ ਦੇ ਉੱਤੇ ਹੁਣ ਇਹ ਸੈਂਟਰ ਕੋਲੋਂ ਵੱਡੀ ਗਿਣਤੀ ਦੇ ਵਿੱਚ ਕਈ ਹਜ਼ਾਰਾਂ ਕਰੋੜ ਰੁਪਇਆ ਲੋਨ ਲੈਣ ਜਾ ਰਿਹਾ ਉਹ ਜ਼ਮੀਨ ਕੀ ਦੀ ਆ ਜ਼ਮੀਨ ਆਪਣੀ ਆ ਤਾਂ ਜਿਆ ਲੈਂਡ ਕੋਲ ਸਿਲੈਕਟ ਕੀ ਕਹਿੰਦਾ ਵੀ ਜਿਹੜੇ ਮਸਕ ਇਹ ਜਮੀਨ ਕੋਈ ਨਹੀਂ ਖਿਜੀ ਆ ਜੇ ਉਹ ਤਾ ਦਾ ਮਸਲਾ ਪੂਰਾ ਨਹੀਂ ਹੁੰਦਾ ਮੰਨ ਲਓ ਕੋਈ ਕਟਨੀ ਹੈ ਜੇ ਉੱਥੇ ਕਲੋਨੀ ਨਹੀਂ ਕੱਟੀ ਜਾਂਦੀ ਤਾਂ ਉਹ ਜ਼ਮੀਨ ਤੁਹਾਨੂੰ ਉਹ ਜ਼ਮੀਨ ਦੇ ਮਾਰਕ ਨੂੰ ਵਾਪਸ ਮੋੜਨੀ ਪਊਗੀ ਇਹ ਉਹ 2013 ਦਾ ਲੈਂਡ ਐਕੋਆਰਸ਼ਨਟ ਕਹਿੰਦਾ ਪਰ ਨਹੀਂ ਉਹ 20 ਜਾਲ ਏਕੜ ਦੇ ਉੱਤੇ ਇਹ ਹਜ਼ਾਰਾ ਰੁਪਏ ਚੱਕ ਕੇ ਦੇ ਘਹਾੜਿਆਂ ਕੋਲੇ ਵੱਡੇ ਕਾਪੇ ਦਾ ਕੋਲੇ ਵੱਡੇ ਘਹਾੜਿਆਂ ਚ ਲਿਆ ਕੇ ਮੰਨ ਲੋ ਕੰਮ ਇੰਡਸਟਰੀ ਲਾ ਰਹੇ ਆ ਕਾਰਖਾਨੇ ਲਾ ਰਹੇ ਆ ਉਹ ਜਿਹੜੇ ਆਪਾਂ ਪਹਿਲਾਂ ਲਾ ਰਹੇ ਆ ਕਿ ਸਾਡੇ ਦਰਿਆਵਾਂ ਦੇ ਜਲਾ ਪਾਣੀਆਂ ਸਾਡੀ ਧਰਤੀ ਇੰਦਾ ਜਲਾ ਪਾਣੀਆਂ ਸਾਡਾ ਹਵਾ ਦੇ ਜਲਾ ਕੋਲੀਆਂ ਉਹ ਤੁਹਾਨੂੰ ਯਾਦ ਹੋਛੀਆਂ ਗੱਲ ਆ ਸੋ ਭਰਾਵੋ ਆਪਾਂ ਹਰੇਕ ਚੇ ਨੇ ਕਰਨਾ ਵੀ ਇੱਕ ਪਾਈ ਨੋਟੀਫਿਕੇਸ਼ਨ ਲੱਗ ਹੋ ਗਿਆ ਆਪਣੇ ਲਈ ਆਪੀ ਦੀ ਲੈਂਡ ਪੂਲ ਨੀਤੀ ਆ ਇਹ ਰੱਤ ਹੋਣੀ ਚਾਹੀਦੀ ਜਾਂ ਮੁੱਢੋਂ ਰੱਤ ਹੋਣੀ ਚਾਹੀਦੀ ਆ ਕੋਈ ਵੀ ਕਾਲੂ ਸਰਕਾਰ ਆ ਕੇ ਦੁਬਾਰਾ ਫਿਰ ਮੁੰਡਾ ਚੱਕ ਦੋਗੀ ਕਿਦਾਂ ਲੋਕਾਂ ਦਾ ਮਾਹੌਲ ਬਣ ਗਿਆ ਲੋਕ ਛੜੇ ਹੋਏ ਸਾਧਿਆ ਕਿਸਾਨ ਦੇ ਬੰਦੀਆ ਸਾਧਿਆ ਮਜ਼ਦੂਰਾਂ ਦੇ ਰੂਪੇ ਦੇ ਵਾਕੇ ਖੜਿਆ ਹੋਣੀ ਆ ਇਹਨਾਂ ਦੇ ਚੁਣੇ ਹੋਏ ਨੁਮਾਇੰਦੇ ਇਹਨਾਂ ਦੇ ਅਹੁਦੇਦਾਰਾਂ ਨੇ ਚੇਅਰਮੈਨ ਕੋਲੋਂ ਅਸਤੀਫਾ ਦੇਣ ਲਾ ਕੇ ਇਹਨਾਂ ਦੇ ਅਗਲੇ ਹੋ ਗਏ ਇਹਨਾਂ ਨੇ ਸੋਚਿਆ ਵੋਟਾਂ ਦਾ ਮਾਹੌਲ ਹੈ ਅਗਲੇ 700 ਸਾਲ ਬਾਅਦ ਵੋਟਾਂ ਨੇ ਵੀ ਆਪਾਂ ਇੱਕ ਵਾਰੀ ਪਿੱਛੇ ਹਟ ਜਾਂਦੇ ਆ ਸੋਚ ਕਰਕੇ ਜਾਗਦੇ ਰਹਿਣਾ ਪਰ ਮੈਨੂੰ ਅਗਲੀ ਜਿਹੜੀ ਗੱਲ ਦਾ ਦੁੱਖ ਆਉਂਦਾ ਨਾ ਮੈਂ 43 ਪਿੰਡਾਂ ਚ ਗਿਆ ਲੁਧਾਨੇ ਰਿਆਚ ਜੋਧਾ ਬੂਲ ਕਸ਼ਮੀਰ ਹੋਇਆ ਮੈਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਪੁੱਛਿਆ ਮੈਂ ਕੀ ਤੁਸੀਂ ਆਪਣੀ ਜ਼ਮੀਰਦਾਰ ਮੁਤਿਆਰ ਆ ਲੋਕਾਂ ਵੈਕਟ ਨਾਲ ਜਿੰਨੇ ਅਸੀਂ ਆਪਾਂ ਤੀਰ ਦੇ ਆਮਾ ਕੇ ਸਭੀ ਕੀਮਤ ਤੇ ਮਗਾ ਜੇਵਧਾਰ ਦਸ ਤੋਂ 20 ਰੁਪਿਆ ਦੇ ਕੇ ਤਾਂ ਲੋਕ ਚੁੱਪ ਕਰ ਜਾਂਦੇ ਆ ਜੋਗਿਆਂ ਨੇ ਜਿੰਦਰਾ ਨੇ ਆਪਾਂ ਕੁੱਕੜ ਪਿੰਡ ਦੇ ਖਰੇ ਆ ਪਿੰਡ ਕੁੱਕੜ ਪਿੰਡ ਹੈ ਕੁੱਕੜ ਪਿੰਡ ਕੋ ਵਾਲੀ ਕਹਿੰਦੇ ਮਗਾ ਪੂਰੇ ਪਿੰਡ ਦਾ ਖੂੜ ਕਹਿੰਦੇ ਕੁੱਕੜ ਪਿੰਡ ਦੇ ਖਰੇ ਆ ਆ ਸੋਦੇ ਪਿਛਲੇ ਸਾਹਮਣੇ ਮਗਲੇ ਪਾਸੇ ਫਲੈਟ ਬਣਿਆ ਹੋਇਆ ਹੈ ਹੈਗਾ ਜੀ ਕੋਟ ਕਲਾ ਪਿੰਡ ਤੇ ਖਜੂਰਲਾ ਪਿੰਡ ਇਹ ਜਮੀਰ ਕਿਹਨੇ ਵੇਚੀ ਆ ਜੀ ਸੋਗੇ ਲੋਕਾਂ ਨੇ ਆਹ ਕਹਿੰਦੇ ਨਗਰ ਨੇ ਪਾਸੇ ਨਾ ਭਾਈ ਕੰਮ ਦਾ ਕੋਈ ਨਹੀਂ ਦਾ ਬੋਲੇ ਕਰਵਾਇਆ ਕੋਈ ਪ੍ਰੇਤ ਨਹੀਂ ਕਰਦਾ ਆ ਮੇਰੇ ਮੈਨੂੰ ਪਾਸੇ ਆ ਲਵਨੀ ਇੰਡਸਟਰੀ ਦਾ ਮਾਲਕ ਦਾਸਵਾਲਾ ਮੈਂਬਰ ਦਾ ਬਕਤ ਲਗਾ ਬਣਾਇਆ ਹੋਇਆ 3 ਤੋਂ 4000 ਏਕੜ ਜ਼ਮੀਨ ਆ ਕਿਹੜੇ ਬਗਦੇ ਪਾਸੇ ਲੇਕਿਨ ਇਹ ਵੇਚੇ ਜੀ ਅੱਜ ਮੌਜੂਦ ਮੰਦੋ ਤੁਸੀਂ ਅੱਜ ਵੀ ਕਹਦੇ ਹੋ ਕਿ ਅਸੀਂ 10 ਕਰੋੜ ਰੁਪਿਆ ਲੈਣਾ ਕਰ ਲਿਆ 10 ਫੋਟੇ ਤਾਰਕੇ ਕਰੇ ਚਾਹ ਲਗੜੀ ਆਲਾ ਹੈ ਮਿਸਤਰਾ ਬੈਠਾ ਹੋਊਗਾ ਜਾਂ ਗਿਆ ਉਹਦਾ ਐਡੀਆ ਯਾਰਾ ਸਰੇ ਉਹ ਬੈਠਾ ਹੋਊਗਾ ਵਿਆਹ ਚੋੜੀ ਆਹ ਖੜੋ ਬਿਆਨਾ 10 ਕਰੋੜ ਦਾ ਆਪਣਾ ਮੇ ਸਭਾਰੇ ਦਾ ਬੈ ਹੋ ਗਿਆ ਦੁਆਰਾ ਪਹਿਲੇ 80% ਬਾਹਰ ਜਾ ਚੁੱਕਿਆ ਆ ਜਿੰਨੇ ਮੈਂ ਪਿੰਡਾਂ ਕੋਈ ਨਹੀਂ ਆਇਆ ਉਹ ਵੱਡੇ ਵੱਡੇ ਨਾ ਹਵੇਲੀ ਨਾਲ ਲੋਕਾਂ ਨੇ ਪਾਈਆਂ ਦੋ ਦੋ ਚਾਰ-ਚਾਰ ਟੋੜ ਰੁਪਿਆ ਲਾ ਕੇ ਤੇ ਇਹ ਜਿਹੜੇ ਜੁਦਾ ਲੰਕ ਦੇ ਤੇ ਜਹਾਜ਼ ਵਰਤਾ ਰੱਖਾ ਚਮਰਾਸੀ ਬਿਠੇ ਆ ਸ਼ਬੀਰ ਦੇ ਚਾ ਮਰਦਸ਼ਵਾਰੀ ਹੋਣੀ ਹੈ ਇਸ ਸਾਲ ਛੋਟੀ ਗੈਂਦਰੀ ਕੰਨੀਆਂ ਪਿਆਰ ਦੇ ਵਿੱਚ ਆ ਰੱਖਿਓ ਇਹਦਾ ਜ਼ਿੰਮੇਵਾਰ ਵੀ ਕੌਣ ਆ ਸਾਡੇ ਪਿੰਡਾਂ ਦੇ ਘਰ ਚੌੜੀ ਬਣਾਏ ਸਰਪੰਚ ਸੀ ਬੜੇ ਲੰਮੇ ਸਵਲਟਰ ਵਾਲਾ ਪੁਆਇਆ ਆ ਰਿਹਾ ਕਿ ਪੰਜਾਬ ਦੇ ਬੱਚੇ ਕਾਨੂੰਨ ਬਣਾਣਾ ਚਾਹੀਦਾ ਕਿ ਬਾਹਲਾ ਬੰਦਾ ਜ਼ਮੀਨ ਨਾਲ ਲੈ ਸਕੇ ਬਾਹਲਾ ਬੰਦਾ ਬੜਾ ਸ਼ਰਤਾਂ ਪੂਰੀਆਂ ਕਰੇ ਨੌਕਰੀਆਂ ਲੈ ਸਕੇ ਬਾਹਲਾ ਬੰਦਾ ਇੱਛਾ ਹੈ ਵੋਟਾਂ ਨਾਲ ਵਾ ਸਕੇ ਐਸੇ ਪ੍ਰਾਸ਼ੀ ਆਪਣੇ ਪੰਜਾਬ ਦੇ ਬੱਚਿਆਂ ਦੀ ਵੋਟ ਵਾ ਕੇ ਘੜਿਆ ਜਾਂਦੀ ਹੈ ਅਧਾਰ卡 ਬਣਦੇ ਰਿਹਾ ਅਸ਼ਰਕਾਰ ਬਣਦੇ ਦਾ ਜਿੰਨੇ ਸਾਰੇ ਗਰੀਬ ਮਜ਼ਦੂਰਾਂ ਨੂੰ ਹੱਕ ਮਿਲਦੇ ਆ ਕੁਝ ਹੁਣ ਤਾਂ ਮਿਲਦੇ ਨਾਲੇ ਸਰਕਾਰ ਵੱਲੋਂ ਸਾਰੇ ਪ੍ਰਾਸਿਰ ਸੁਮਤਾ ਸਾਡੇ ਗਰੀਬਾਂ ਦੇ ਅੱਕੜ ਜਾ ਕੰਮ ਵਾਹੇ ਜਿੰਮੇਵਾਰ ਕੌਣਾ ਭਾਈ ਆ ਗਾਇਆ ਸੀ ਮਹਾਰੀ ਦੇ ਪਿੰਡਾਂ 'ਚ ਲੁਧਿਆਣਾ ਦੇ ਪਿੰਡਾਂ 'ਚ ਲੋਕਾਂ ਨੇ ਆਪਣੇ ਘਰਾਂ ਦੇ ਵਿੱਚ 10-10 ਸਮਝਲੇ ਕਮਰੇ ਬਣਾ ਕੇ 10-10 ਦੇ ਵਿੱਚ 10-10 ਬੰਦੇ ਬੜੇ ਹੋਇਆ ਇੱਕ ਘਰ ਦੇ ਵਿੱਚ 100-100 300 ਮਤਾਰਾ ਹੋਇਆ ਪੰਜਾਬ ਤੋਂ 7 ਲੱਖ ਵੋਟ ਪਾਜੀ ਪੰਜਾਬ 'ਚ 50 ਤੋਂ 60 ਲੱਖ ਵੋਟ ਗਏ ਪੰਜਾਬੀਆਂ ਦੇ ਤੁਸੀਂ ਕਿੱਥੇ ਖੜਾ ਹੈ ਆਉਣ ਸਮੇਂ ਚ ਸਰਕਾਰਾਂ ਉਹਨਾਂ ਦੀ ਐਮਐਲਏ ਉਹਨਾਂ ਦੇ ਐਪੀ ਉਹਨਾਂ ਦੇ ਸਰਪੰਚ ਬੈਰ ਬੈਰ ਬਣ ਗਏ ਸਭ ਯਕਤੀਆਂ ਕਰਦੀਆਂ ਮੇਰੇ ਕੰਮ ਜਾਣ ਰੱਖਿਓ ਅਪਾ ਇਕੱਠੇ ਨਹੀਂ ਹੈਗੇ ਪਰ ਕੋੜ ਪੂਰੇ ਫੀਲ ਕੋੜ ਦੇ ਕੋਲੇ ਇੱਕ ਸਾਫ ਸਾਂ ਬੱਚਾ ਮਾਝੀ ਸਿੱਖਿਆ ਦਾ ਬਚਾ ਗਰੀਬ ਪਰਵਾਸ ਦਾ ਬਚਾ ਉਹ ਬੱਚੇ ਨਾਲ ਸੇ ਭਈਆਂ ਨੇ ਜਵਾਬ ਦੇ ਪ੍ਰਸ਼ਨ ਦੇ ਜਵਾਬ ਨੇ ਮੁੰਡੇ ਦੇ ਖਰਾਂ ਨੂੰ ਸਲਾਹ ਦੇ ਬਸ ਫੇਲੀ ਪਾਤੀ ਉਹ ਬਰਾਬਰ ਧਰਿਆ ਆਇਆ ਉਸ ਇਲਾਕੇ ਦੇ تین ਸਰਪੰਚ ਤੇ ਨਾਲ ਵਿੱਚੋਂ ਦੋ ਬੰਦੇ ਪਲਾਸੀ ਦਾ ਖੜੇ ਇੱਕ ਆਪਰੇ ਖੜੇ ਸਾਡੇ ਆਵਾਜ਼ ਤਾਂ ਸੁਆਸ਼ ਕਰਕੇ ਸਮਝਣ ਦੀ ਲੋੜ ਹੈ ਅਸੀਂ ਕਿਹ ਪ੍ਰਕਰਮ ਪਸਤੀ ਫੜਾਉਦੇ ਭਾਈ ਨਫੜਤੀ ਕੋਈ ਦੋਲ ਨਹੀਂ ਅਸੀਂ ਕਹਿ ਰਹੇ ਹਾਂ ਕਿ ਹਮਾਤ ਦਾ ਕਾਨੂੰਨ ਹੈ ਜੇ Rajasthan ਦਾ ਕਾਨੂੰਨ ਹੈ ਜਿਉਂਦਾ ਖੰਦਾ ਕਾਨੂੰਨ ਹੈ ਜਾਂ ਸ਼ਾਨ ਦਾ ਕਾਨੂੰਨ ਹੈ ਕਿ ਉੱਥੇ ਕੋਈ ਜਾ ਕੇ ਨਕਲੀ ਨਹੀਂ ਲਾ ਸਕਦਾ ਜ਼ਮੀਨ ਨਹੀਂ ਲਾ ਸਕਦੇ ਆਪਣੀ ਬੋਲ ਨਹੀਂ ਖੜਾ ਸਕਦੇ ਆਪਿਹਾਰ ਦਾ ਮੰਤਰੀ ਬੰਦਾ ਦਾ ਕਰਵਾਣਾ ਪਤਾ ਜੀਐਸਪੀ ਜਾ ਕੇ ਲਾਹੂਪੁਰ ਸਾਹਿਬ ਜਾ ਰਵਾਂਗਾ ਉਹ ਕੀ ਯਿਆਦ ਦਿੰਦਾ ਕਹਾਂ ਇਹ ਤਿਹਾਰ ਦੇ ਵਿੱਚ ਨਹੀਂ ਸਰਕਾਰ ਬਣ ਗਈ ਤਾਂ ਬਿਹਾਰ ਦਾ ਡੋਮਿਨਸਲ ਜੀ ਅੱਛਾ ਨੰਬੀ ਲਊਗਾ ਦੂਜਾ ਨਹੀਂ ਦੇਖ ਚ ਕੀ ਹੋ ਰਿਹਾ ਪੰਜ ਬੰਦੇ ਲਾਤੀਆ ਸਰਕਾਰ ਪੰਜ ਬੰਦੇ ਪਸ਼ੂ ਪਾਲਣ ਭਾਰ ਦੇ ਵਿੱਚ ਚਾਰ ਬੰਦੇ ਦੋ ਯੂਪੀ ਤੋਂ ਹੋ ਰਿਹਾ ਨਾ ਦੋਹਰੇ ਨਾਲ ਦੋਹਰੇ ਆ ਇੱਕ ਰਾਸ਼ਟਰ ਤੋਂ ਆ ਇੱਕ ਯੂਪੀ ਤੋਂ ਆ ਤੇ ਇੱਕ ਪੰਜਾਬ ਤੋਂ ਆ ਉਸ ਹਰੋਂ ਤੋਂ ਇੱਕ ਸਿੱਖ ਰਹੇ ਹੋ ਸਵੇਸ ਕਰਕੇ ਸਾਨੂੰ ਮੈਂ ਜੱਥੇਦਾਰਾਂ ਨਾਲ ਗੱਲ ਕਰ ਰਿਹਾ ਸੀ ਆ ਕਿ ਇਹ ਜੇ ਸਾਡਾ ਸਮਾਜ ਇਧਰੋਂ ਤੋੜਨਾ ਪੈਣਾ ਹੈ ਜੇ ਸਾਡੇ ਘੋਟੇ ਘੱਟਦੀਆਂ ਡੈਮੋਕਰੇਸੀ ਬਦਲ ਗਈ ਸਾਡੀਆਂ ਨੌਕਰੀਆਂ ਸਾਡੇ ਸੂਬਾ ਚ ਕਾ ਪੜ ਰਿਹਾ ਅੱਜ ਲੋਕਿਆਂ ਨਾਲ ਪੜਨਾ ਚਾਹੀਦਾ ਹੈ ਆ ਮੈਂ ਅਸੀਆਸੀ ਨਾ ਬੇ ਨਾ ਬੇ ਪ੍ਰੋਫੈਸਰ ਸਕੂਲਾਂ ਦਾ ਕੰਮ ਹੈ ਜਿਲ੍ਹਾ ਕਿਹਦੇ ਆ ਪਰਾਸੀਆ ਦੇ ਬੈਠਾ ਦਿਓ ਲੋ ਜਾ ਬਣਾ ਜਾਂ ਕੋਣ ਲਾ ਦੋ ਮੈਨੂੰ 10 ਮਿੰਟ ਲਾ ਲਓ ਮੀਂਹ ਹੀ ਰੋ ਕੇ ਆਪਦੀ ਕਹਾਵੀਆਂ ਸਾਲਿਆਂ ਦੇ ਗੱਲ ਕੋਈ ਨਹੀਂ ਬਸ ਗੱਲ ਨਾ ਰੁਕ ਰੁਕ ਜਾਂਦੀ ਹੈ ਬਈ ਬਸ ਇੰਨੇ ਕਾਲੇ ਨੇ ਬਸਾਰ ਕਿੱਪੇ ਬੈਠੋ ਮਤਿਆਂ ਦੇ ਬਲਾਰੇ ਦੇ ਬਹੁਤ ਆਪਣੇ ਬੋਲ ਵਾਲੇ ਆ ਇੰਨੇ ਗੱਲਾਂ ਨੇ ਬੈਠਦਾ ਮੈਂ ਗੱਲ ਕਰਨ ਲੱਗਾ ਸੀ ਜਿਸੋਡੇ ਆਵਾਂ ਵਾਲੇ ਸਮੇਂ ਦੇ ਵਿੱਚ ਪਟਵਾਲੀ ਸੋੜਾ ਤਸੀਲਦਾਰ ਸੋੜੇ ਮਾਸਟਰਾਂ ਬਕਬਕਾਉਂਦੇ ਬੈਠੂਗਾ ਕੌਣ ਇਹੀ ਬੈਠਣਗੇ ਆਪਾਂ ਬਾਹਰ ਪਾਜੇ ਦੁਆਪਾ ਮੈਨਾ ਕੰਮ ਜੇ ਹੋ ਗਿਆ ਮਾਤਾ ਮਾਲਾ ਹੋ ਚੜ ਗਿਆ ਫਿਰ ਕਰਕੇ ਮੈਂ ਨਹੀਂ ਕਹਿੰਦਾ ਬਾਹਰ ਨਾ ਜਾਓ ਜੀਰ ਸੜਕੇ ਜਾਓ ਕੰਮੀਆਂ ਕਰਕੇ ਇੱਥੇ ਵਾਪਸ ਆਓ ਆਲਾਦ ਦੇਖ ਲੋ ਬਾਹਰ ਮਰਥਾਂ ਦੇ ਵਿੱਚ ਵੀ ਬਾਹਰ ਦੇ ਬੰਦਿਆਂ ਦਾ ਹੋਸ਼ ਸ਼ੁਰੂ ਹੋ ਗਿਆ ਆਸਟ੍ਰੇਲੀਆ ਦੇ ਲੋਕਾਂ ਨੇ ਲੋਕਾਂ ਨੇ ਉੱਥੋਂ ਦੇ ਲੋਕਾਂ ਨੇ ਜਾਣ ਨਾਲ ਵਿਰੋਧ ਕੀਤਾ ਬਾਹਰਲੇ ਬੰਦਿਆਂ ਦਾ ਕਿ ਬਾਹਰਲਾ ਬੰਦਾ ਇੱਥੇ ਕੋਈ ਜੇ ਆਊਗਾ ਤਾਂ ਅਸੀਂ ਉਹਦੇ ਖਿਲਾਫ ਹੋਵਾਂਗੇ ਉਧਰਲੇ ਬੰਦਿਆਂ ਨੇ ਉਹਦਾ ਵਿਰੋਧ ਹੋ ਗਿਆ ਇੱਥੋਂ ਜ਼ਮੀਨਾਂ ਵਿੱਚ ਵਿੱਚ ਭੱਜੀ ਜਾਂਦੇ ਹੋ ਘਰ ਵੇਚ ਵਿੱਚ ਭੱਜੀ ਜਾਂਦੇ ਹੋ ਘਰ ਹਾਂ ਕਿੱਥੇ ਫਲਾ ਕੇ ਜੋ ਧਰਤੀ ਨਾਲ ਛੱਡ ਕੇ ਜਾਂ ਉਹ ਧਰਤੀ ਸਾਡੇ ਗੋਨੂਆਰੇ ਜੰਗਾ ਵਾਲਿਆਂ ਨੇ ਸਾਡੇ ਯੋਧਿਆਂ ਦੇ ਜਾਨਵਾਰੀਆਂ ਨੇ ਸਾਡੀਆਂ ਮਾਵਾਂ ਦੇ ਆਪਣੇ ਬੱਚਾ ਟੋਟੇ ਝੋਲਾ ਕਰਦੇ ਪਾਇਆ ਨਿਜਾ ਆਰਾ ਜੀਅਗੇ ਬੰਦਮਨ ਕਰੇ ਧਰਤੀ ਖਾਤਰ ਇਹਦੀ ਹੋਂਦ ਨੂੰ ਜਾਰ ਰੱਖਣ ਲਈ ਇਹਦੀ ਪਛਾਣ ਨੂੰ ਜਾਰ ਰੱਖਣ ਲਈ ਅੱਜ ਆਪਾਂ ਆਪਣੇ ਬੋਤ ਦਾਅ ਤੇ ਲਾਤੀ ਹੈ ਆਪਣੇ ਕਿਸ਼ਾਨ ਆਪਣੇ ਗੁਰੂ ਆਪਣਾ ਇਤਿਹਾਸ ਸਰ ਬੁਤਾ ਦੇ ਲਈ ਬਚਾ ਸਰ ਸਰਪਰ ਕਦੇ ਡਾਲ ਰੱਖਦੇ ਆ ਅਖੀਰ ਦੀ ਗੱਲ ਸੁਣਨ ਲੱਗਿਆ ਧਿਆਨ ਦਿਓ ਹਰ ਆਇਆ ਪੰਜਾਬ ਦਾ ਹਰ ਸੁਣ ਲੋ ਕਦ ਦੋਪੇ ਨੂੰ ਮਾਰ ਜਾਂਦੀ ਪੈਂਦੀ ਐ ਦੋ ਮਿੰਟ ਗੱਲ ਸੁਣਾ ਦੇ ਨਹੀਂ ਆ ਇਹ ਹਰ ਐ ਨਹੀਂ ਵੀ ਕੁਦਰਤੀ ਆਪ ਦਾ ਹੜ ਆ ਗਿਆ ਸ਼ਾਸ਼ਣ ਨਾਲ ਤੁਹਾਡੇ ਪੰਜਾਬ ਨੂੰ ਖੜਾ ਨਾਲ ਮਾਰਿਆ ਜਾ ਰਿਹਾ ਜਿਹੜਾ ਸਾਡੀ ਜਵਾਨੀ ਦਾ ਸਾਜ ਹੱਟ ਰਹੀ ਹੈ ਨਾ ਅਸੀਂ ਪਾਣੀ ਦੇ ਸਾਹ ਨੂੰ ਮਾਰਿਆ ਜਾ ਰਿਹਾ ਅੱਜ ਹੁਣ ਦਾ ਦੱਸਣ ਲੱਗਿਆ ਪਹਿਲਾ 19 ਜਹਰ ਆਇਆ ਫਿਰ 23 ਜਹਰ ਆਇਆ ਹੁਣ 28 ਜਹਰ ਆ ਰਿਹਾ 12 ਅਗਸਤ 2023 ਨੂੰ ਜਦੋਂ ਪਾਉਂਪ ਟੈਂਕ ਤੋਂ ਪਾਣੀ ਵਾਹ ਰਿਹਾ ਸੀ ਪਾਉਂਪ ਟੈਂਕ ਦੇ ਵਿੱਚ ਤੇ ਇਹਨਾਂ ਨੇ ਗਾਹਾਂ ਪਾਣੀ ਛੱਡਣਾ ਘਟਾਤਾ ਪਿੱਛੋਂ ਪਾਣੀ ਬਹਾੜਾ ਦੇ ਵਹ ਰਿਹਾ ਸੀ ਅੱਗੇ ਪਾਣੀ ਘੱਟ ਕਰਤਾ ਉਸ ਵੇਲੇ ਸਾਡੀ ਨਿਧਾਨੇ ਟੀਮ ਨੇ ਇੱਕ ਅੰਤਕਾਰਿਆ ਦਿੱਤਾ ਸੀਗਾ ਇੰਡੀਅਨ ਐਕਸਪ੍ਰੈਸ ਦੇ ਵਿੱਚੋਂ ਖਬਰਾਂ ਵੀ ਲੱਗੀਆਂ ਨੇ 21 ਅਗਸਤ 2023 ਦੀ ਅਖਬਾਰ ਲੋ ਪੜਦੇ ਹੋ ਕਿ ਇਹ ਜਿਹੜਾ ਹੜਾ ਇਹ ਕੁਦਰਤੀ ਆਫਤ ਨਹੀਂ ਹੈਗੀ ਇਹ ਹੜਾ ਬੰਦਿਆਂ ਦੀ ਗੈਰਹੀ ਜਿਆਦਾਂ ਨਜਾਦ ਗਿਆ ਪਰ ਬੰਦਿਆਂ ਨੇ ਕਹਿ ਦਿੱਤੀ ਵੀ ਇਹ ਬਹੁਤ ਵੱਡੀ ਸਾਜਾ ਹੜਾ ਦਾ ਮਾਰਦੀ ਵੀ ਉੱਥੇ ਦਾ ਅੰਕੜਾ ਪੇਸ਼ ਹੋਇਆ ਜਦੋਂ ਦਾ ਕੀਤਾ ਰਕਾਰ ਕਥਾ ਕੀਤਾ ਵੀ ਇਹਨਾਂ ਨੇ ਜਿਹੜਾ ਪਾਪ ਡਰਾਮ ਚ ਪਾਣੀ ਛੱਡਿਆ 12 ਅਗਸਤ 2023 ਨੂੰ ਪਾਣੀ ਰੋਕਿਆ ਪੁੱਛੋ ਪਾਣੀ ਵਧੀ ਗਿਆ ਵਧੀ ਗਿਆ 17 ਦੇ 18 ਅਗਸਤ 2023 ਨੂੰ ਪਾਣੀ ਛੱਡਿਆ ਜੱਗਦੰਮ ਇਕੱਠਾ ਪਾਣੀ ਉਹਨੇ ਪੰਜਾਬ ਦੇ ਵਿਚਾਰਦੇ ਹੁੰਦੇ ਜਦੋਂ ਇਹ ਗੱਲ ਉੱਥੇ ਰਵਾਇਤ ਉੱਥੇ ਰਵਾਇਤ ਆ ਪਿਆ ਅਧਿਕਾਰਾਂ ਦੇ ਖਰਬਾ ਕੀਆ ਤਾਂ ਉੱਥੇ ਉਸ ਤੋਂ ਬਾਅਦ ਬੀਵੀਐਮਬੀ ਹੈ ਭਾਗਰਾ ਵਿਆਸ ਮੈਨੇਜਮੈਂਟ ਬੋਰਡ ਆ ਜਿਹੜਾ ਉਹਨੇ ਉਹ ਆਪਣਾ ਜੀ ਵੈਬਸਾਈਟ ਆ ਉਹ ਸਾਰਾ ਆਪਰੇ ਜਾ ਖਤਮੀ ਕਰਦੇ ਬੀਬੀ ਅੰਮ੍ਰਿਤਸਰ ਤੇ ਜਾ ਕੇ ਦੇਖ ਲੋ ਸੁਰੋਂ ਕੋਈ ਵੀ ਅੰਕਾ ਨਹੀਂ ਮਿਲੋਗਾ ਵੀ ਪਿੱਛੋਂ ਕਿੰਨਾ ਪਾਣੀ ਆਉਂਦਾ ਕਿੰਨਾ ਪਾਣੀ ਦਾ ਪਤਲਾ ਕਿੰਨਾ ਪਾਣੀ ਅੱਗੇ ਛੜਿਆ ਜਾਂਦਾ ਇਹ ਹਮ ਵੀ ਦੇਖੋ ਆਂਟੀ ਹਸੜੇ ਬੀਬੀ ਅੰਮ੍ਰਿਤਸਰ ਵਿਚੋਂ ਭਾਖੜਾ ਬਿਆਸ ਸੁਨੇਜਨ ਬੋਰ ਦੇ ਵਿਚੋਂ ਪੰਜਾਬ ਨੂੰ ਪਾਸੇ ਕਰ ਦਿੱਤਾ ਗਿਆ ਸੀਆਈਏ ਸਰਤੇ ਹਵਾਲੇ ਕਰਦਾ ਹੈ ਸੋਵੀਅਤ ਯੂਨੀਅਨ ਦਾ ਸੂਰੇ ਗੱਲਾਂ ਜਿਹੜੀਆਂ ਮੈਂ ਕਰਦਾ ਮੈਂ ਆਪਣੀ ਗੱਲ ਸਮੈਂਤਾ ਲੱਗਿਆ ਸਰਮਾਇਆ ਇਹ ਨਹੀਂ ਤਹਾ ਨੂੰ ਕਹਿਣਾ ਚਾਹਣਾ ਚਾਹੇ ਤੁਹਾਡੀ ਜਵਾਨੀ ਨੂੰ ਨਸ਼ਿਆਂ ਨਾਲ ਮਾਰਨਾ ਹੋਵੇ ਚਾਹੇ ਤੁਹਾਡੀ ਬੋਡੀ ਤੇ ਹਮਲਾ ਹੋਵੇ ਚਾਹੇ ਤੁਹਾਡੀ ਧਰਤੀ ਖੋਣੀ ਹੋਵੇ ਚਾਹੇ ਤੁਹਾਡੇ ਇਤਿਹਾਸ ਨੂੰ ਕਾਪੜੇ ਬੋਲਣਾ ਹੋਵੇ ਚਾਹੇ ਤੁਹਾਡੇ ਇਤਿਹਾਸ ਦੀਆਂ ਨਿਸ਼ਾਨੀਆਂ ਖਤ ਕਰਨਾ ਹੋਣਾ ਚਾਹੇ ਪ੍ਰਵਾਸ ਕਰਕੇ ਤੁਹਾਮੜੇ ਤੋਂ ਬਾਹਰ ਜਾਣਾ ਹੋਵੇ ਜਿਵੇਂ ਗੈਰ ਪੰਜਾਬੀ ਦੇ ਕੰਮੇ ਕਰਾਉਣੇ ਹੋਣਾ ਇਹ ਆਮ ਮਤਾਨਾ ਨਹੀਂ ਹੈ ਬਹੁਤ ਕੁੱਝਾਂ ਸਾਲਾਂ ਦੇ ਪੰਜਾਬ ਦੇ ਲੋਕ ਸਮਝੋ ਦੇ ਪਛਾਣ ਜਾਣੇ ਆ ਤੇ ਨਹੀਂ ਯਾਦ ਰੱਖੋਗੇ I can't remember.